Punjab ਦੇ 1158 ਅਸਿਸਟੈਂਟ ਪ੍ਰੋਫੈਸਰਸ ਨੇ ਜਿਹੜੇ ਆਪਣੇ ਇੱਕ ਪਟੀਸ਼ਨ ਦਾ ਰਿਵਿਊ ਕਰਵਾਉਣ ਦੇ ਲਈ ਪਿਛਲੇ ਕਾਫੀ ਸਮੇਂ ਤੋਂ ਸਰਕਾਰਾਂ ਦੇ ਦਰਬਾਰਾਂ 'ਚ ਜਾ ਕੇ ਧੱਕੇ ਖਾ ਰਹੇ ਨੇ, ਪਰ ਉਹਨਾਂ ਦੀ ਜਿਹੜੀ ਮੰਗ ਆ ਉਹ ਨਹੀਂ ਮੰਨੀ ਜਾ ਰਹੀ। ਤਾਂ ਅੱਜ ਫਿਰ ਤੋਂ ਜਿਹੜਾ ਹੈ ਜਲੰਧਰ ਦੇ ਪੀਏਪੀ ਚੌਂਕ ਦੇ ਵਿੱਚ ਕੁਝ ਪ੍ਰੋਫੈਸਰ ਜਿਹੜੇ ਇੱਥੇ ਪਹੁੰਚੇ ਨੇ, ਤਾਂ ਸਰਕਾਰਾਂ ਦੇ ਖਿਲਾਫ ਪ੍ਰਦਰਸ਼ਨ ਜਿਹੜਾ ਉਹ ਕੀਤਾ ਜਾ ਰਿਹਾ ਹੈ। ਇਹਨਾਂ ਵੱਲੋਂ ਅਰਥੀ ਫੂਕ ਪ੍ਰਦਰਸ਼ਨ ਵੀ ਜਿਹੜਾ ਕੀਤਾ ਜਾਣਾ। ਪਰ ਜਦੋਂ ਪ੍ਰਦਰਸ਼ਨ ਚੱਲ ਰਿਹਾ ਸੀਗਾ ਤਾਂ ਖੁਦ ਮੌਕੇ ਤੋਂ ਲੰਘ ਰਹੇ ਸਾਬਕਾ ਐਜੂਕੇਸ਼ਨ ਮਿਨਿਸਟਰ ਪ੍ਰਗਟ ਸਿੰਘ ਹੋਣੀ ਰੁਕੇ ਨੇ, ਤਾਂ ਉਹਨਾਂ ਵੱਲੋਂ ਵੀ ਜਿਹੜਾ ਹੈ ਉੱਥੇ ਗੱਲਬਾਤ ਕੀਤੀ ਜਾ ਰਹੀ ਹੈ ਬੱਚਿਆਂ ਦੇ ਨਾਲ। ਤਾਂ ਉਹਨਾਂ ਨੇ ਵੀ ਗੱਲ ਦੱਸੀ ਹੈ ਕਿ ਜਿਹੜਾ ਰਿਵਿਊ ਪਟੀਸ਼ਨ ਹੈ ਉਹ ਸਰਕਾਰ ਵੱਲੋਂ ਪਵਾਈ ਜਾਣੀ ਸੀਗੀ, ਪਰ ਲੇਕਿਨ ਜਿਹੜਾ ਹੈ ਬੱਚਿਆਂ ਨੇ ਖੁਦ ਆਪਣੇ ਇੰਡੀਵਿਜੂਅਲੀ ਜਿਹੜੀ ਹੈ ਪਟੀਸ਼ਨ ਪਵਾਈ ਹੈਗੀ ਹੈ, ਪਰ ਜਿਹੜੀ ਇਹਨਾਂ ਵੱਲੋਂ ਮੰਗ ਰੱਖੀ ਗਈ ਉਹ ਵੀ ਇੱਕ ਜਾਇਜ਼ ਹੈ, ਉਹ ਸਰਕਾਰ ਨੂੰ ਜਿਹੜਾ ਕੀ ਹੈ ਉਹ ਅੱਗੇ ਵਧਾਉਣਾ ਚਾਹੀਦਾ ਹੈਗਾ। ਪਰ ਲੇਕਿਨ ਜਿਹੜੀ ਇਹ ਮੰਗ ਹੈ ਹਾਲੇ ਤੱਕ ਪੂਰੀ ਨਹੀਂ ਹੋਈ, ਜਿਹਦੇ ਕਰਕੇ ਪ੍ਰਦਰਸ਼ਨ ਜਿਹੜੇ ਹੈ ਉਹ ਕਰ ਰਹੇ ਨੇ। ਤਾਂ ਸਾਡੇ ਨਾਲ ਇੱਥੇ ਦੇ ਜਿਹੜੇ ਪ੍ਰਦਰਸ਼ਨਕਾਰੀ ਮੌਜੂਦ ਨੇ, ਗੁਰਮਨ ਜੀ, ਗੱਲਬਾਤ ਕਰਦੇ ਹਾਂ। ਗੁਰਮਨ ਜੀ, ਇਹ ਪ੍ਰਦਰਸ਼ਨ ਕਰਨਾ ਪੈ ਰਿਹਾ ਹੈ, ਖੁਦ ਸਾਬਕਾ ਐਜੂਕੇਸ਼ਨ ਮਿਨਿਸਟਰ ਤੁਹਾਡੇ ਕੋਲ ਪਹੁੰਚੇ ਨੇ ਪ੍ਰਗਟ ਸਿੰਘ ਹੋਣੀ, ਕੀ ਪੂਰੀ ਜਾਣਕਾਰੀ ਦਿਓ ਜਰਾ, ਕੀ ਮਾਮਲਾ ਹੈ, ਕਿਹੜੇ ਕਰਕੇ ਪ੍ਰਦਰਸ਼ਨ ਕਰ ਰਹੇ ਹੋ?
ਇਹ ਸਾਡਾ ਪ੍ਰਦਰਸ਼ਨ ਇਸ ਲਈ ਹੈ ਜੀ ਕਿ ਅਸੀਂ ਕੁਝ ਦਿਨ ਪਹਿਲਾਂ ਅਸੀਂ ਸੰਗਰੂਰ ਜਿਹੜਾ ਵਾ ਮੁੱਖ ਮੰਤਰੀ ਦੇ ਘਰ ਦੇ ਬਾਹਰ ਇੱਕ ਪ੍ਰਦਰਸ਼ਨ ਕੀਤਾ ਸੀ। ਉਹ ਪ੍ਰਦਰਸ਼ਨ ਅਸੀਂ ਇਸ ਲਈ ਕੀਤਾ ਸੀ ਕਿ ਸਾਡੀ ਰਿਵਿਊ ਪਟੀਸ਼ਨ ਫਾਈਲ ਕੀਤੀ ਜਾਵੇ। ਸਰਕਾਰ ਰਿਵਿਊ ਪਟੀਸ਼ਨ ਫਾਈਲ ਕਰਨ ਤੋਂ ਆਨਾਕਾਨੀ ਕਰ ਰਹੀ ਸੀਗੀ। ਤਾਂ ਉਹਨਾਂ ਨੇ ਸਾਨੂੰ ਕੱਲ ਲੰਘੀ 18 ਤਰੀਕ ਦਾ ਇਹ ਵਾਅਦਾ ਕੀਤਾ ਸੀ ਕਿ ਅਸੀਂ 18 ਤਰੀਕ ਨੂੰ ਤੁਹਾਡੇ ਨਾਲ ਇੱਕ ਮੀਟਿੰਗ ਕਰਾਂਗੇ। ਤਾਂ ਉੱਥੇ ਉਹਨਾਂ ਨੇ ਐਲਾਨ ਕੀਤਾ ਮੀਟਿੰਗ ਦਾ, ਪਰ ਬਾਅਦ ਵਿੱਚ ਕੱਲ ਸਾਨੂੰ ਜਿਹੜੀ ਇੱਕ ਖਬਰ ਮਿਲਦੀ ਆ ਕਿ ਉਹਨਾਂ ਨੇ ਜਿਹੜਾ ਵਾ ਮੀਟਿੰਗ ਕੈਂਸਲ ਕਰ ਦਿੱਤੀ। ਉਹ ਮੀਟਿੰਗ ਹੁਣ 8 ਤਰੀਕ ਦੀ ਦੇ ਰਹੇ ਆ। ਸਾਡੀ ਇਹ ਮੰਗ ਆ ਕਿ ਸਾਡੇ ਨਾਲ ਪੰਜਾਬ ਸਰਕਾਰ ਜਲਦ ਤੋਂ ਜਲਦ ਮੀਟਿੰਗ ਕਰੇ, ਵਾਰ-ਵਾਰ ਆਪਣੀਆਂ ਮੀਟਿੰਗਾਂ ਤੋਂ ਮੁੱਕਰੇ ਨਾ, ਕਿਉਂਕਿ ਸਾਡੇ ਨਾਲ ਤੀਜੀ ਜਾਂ ਚੌਥੀ ਵਾਰ ਹੋ ਚੁੱਕਾ ਕਿ ਜਦੋਂ ਮੀਟਿੰਗ ਦਿੰਦੇ ਨੇ ਤਾਂ ਮੁੱਕਰ ਜਾਂਦੇ ਨੇ। ਤੇ ਇੱਕ ਕਿ ਸਾਡੇ 1158 ਅਸਿਸਟੈਂਟ ਪ੍ਰੋਫੈਸਰ ਲਾਇਬ੍ਰੇਰੀਅਨ ਫਰੰਟ ਦੀ ਜਿਹੜੀ ਇਹ ਪੂਰੀ ਭਰਤੀ ਆ, ਇਹਨੂੰ ਪੂਰਾ ਸੁਰੱਖਿਅਤ ਕੀਤਾ ਜਾਵੇ, ਇਹਨਾਂ ਦੇ ਰੁਜ਼ਗਾਰ ਨੂੰ ਸੁਰੱਖਿਅਤ ਕੀਤਾ ਜਾਵੇ ਤੇ ਜਿਹੜਾ ਸਾਡੀ ਰਿਵਿਊ ਦਾ ਉਹ ਪੂਰੀ ਸੁਪਰੀਮ ਕੋਰਟ ਦੇ ਵਿੱਚ ਤਕੜੇ ਹੋ ਕੇ ਪੈਰਵਾਈ ਕੀਤੀ ਜਾਵੇ।
ਤਾਂ ਅਗਲੀ ਰਣਨੀਤੀ ਕੀ ਰਹੂਗੀ? ਕਿਉਂਕਿ ਪਿਛਲੇ ਕਾਫੀ ਸਮੇਂ ਤੁਸੀਂ ਇਸ ਮਾਮਲੇ 'ਚ ਭਟਕ ਰਹੇ ਹੋ, ਸਰਕਾਰਾਂ ਦੇ ਦਰਬਾਰਾਂ 'ਚ ਜਾ ਰਹੇ ਹੋ, ਲੇਕਿਨ ਕੋਈ ਹੱਲ ਨਹੀਂ ਨਿਕਲਿਆ ਹੈਗਾ। ਸਾਬਕਾ ਐਜੂਕੇਸ਼ਨ ਮਿਨਿਸਟਰ ਮਿਲੇ, ਉਹਨਾਂ ਦੇ ਘਰਾਂ ਬਾਹਰ ਵੀ 3 ਮਹੀਨੇ ਤੁਸੀਂ ਧਰਨੇ ਲਾਏ, ਤਾਂ ਉਦੋਂ ਕੀ ਹੱਲ ਨਿਕਲਿਆ ਸੀ ਤੇ ਹੁਣ ਕੀ ਉਮੀਦ ਲੱਗਦੀ ਹੈ?
ਇਸ ਤਰ੍ਹਾਂ ਹੈ ਕਿ ਅਸੀਂ ਬਹੁਤ ਦੇਰ ਤੋਂ ਜਿਹੜਾ ਵਾ ਆਪਣਾ ਪ੍ਰਦਰਸ਼ਨ ਲਗਾਤਾਰ, ਸਾਡੀ ਲਗਾਤਾਰਤਾ ਦੇ ਵਿੱਚ ਜਾਰੀ ਆ। ਉਮੀਦ ਇਹ ਆ ਕਿ ਇਹ ਅਸੀਂ ਕੇਸ ਸੁਪਰੀਮ ਕੋਰਟ ਦੇ ਵਿੱਚ ਹਾਰੇ ਕਿਉਂ? ਆਪਣੀ ਵਜ੍ਹਾ ਨਾਲ ਨਹੀਂ ਹਾਰੇ। ਇਸ ਭਰਤੀ ਦੇ ਵਿੱਚ ਕੋਈ ਕੁਤਾਹੀਆਂ ਨਹੀਂ ਹੈਗੀਆਂ। ਭਰਤੀ ਜਿਹੜੀ ਆ, ਕੋਈ ਇਹਦੇ ਵਿੱਚ 1 ਵੀ ਪਰਸੈਂਟ ਕਰਪਸ਼ਨ ਦਾ ਕੋਈ ਚਾਰਜਸ ਨਹੀਂ ਹੈ। ਈਵਨ ਕਿ ਸਾਡੇ ਸੁਪਰੀਮ ਕੋਰਟ ਦੇ ਜਿਹੜੇ ਮਾਨਯੋਗ ਜੱਜ ਨੇ, ਉਹ ਇਹ ਕਹਿੰਦੇ ਨੇ ਕਿ ਇਹਨਾਂ ਬੱਚਿਆਂ ਦਾ ਕੋਈ ਕਸੂਰ ਨਹੀਂ। ਤਾਂ ਕਸੂਰ ਕਿੱਥੇ ਹੈ? ਕਸੂਰ ਸਾਰੇ ਦਾ ਸਾਰਾ ਇਹ ਹੈ ਕਿ ਸਾਡੀ ਜਿਹੜੀ ਭਾਰਤ ਪੰਜਾਬ ਸਰਕਾਰ ਹੈ, ਇਹਨੇ ਸੁਪਰੀਮ ਕੋਰਟ ਦੇ ਵਿੱਚ ਸਾਡੀ ਭਰਤੀ ਨੂੰ ਡਿਫੈਂਡ ਨਹੀਂ ਕੀਤਾ। ਇਹਨਾਂ ਨੇ ਕੋਈ ਸੀਨੀਅਰ ਕਾਉਂਸਲ, ਸੀਨੀਅਰ ਐਡਵੋਕੇਟ ਜਿਹੜੇ ਉੱਥੇ ਨਹੀਂ ਭੇਜੇ। ਅਗਰ ਕੋਈ ਇੱਕ ਤਰੀਕ ਤੇ ਜਾਂਦੇ ਸੀ, ਉਹ ਦੂਜੀ ਤਰੀਕ ਤੇ ਨਹੀਂ ਸੀ ਜਾਂਦੇ। ਤੇ ਪੂਰੇ ਜ਼ੋਰ ਸ਼ੋਰ ਦੇ ਨਾਲ, ਪੂਰੀ ਤਿਆਰੀ ਦੇ ਨਾਲ ਸਾਡੀ ਗੱਲ ਸੁਪਰੀਮ ਕੋਰਟ 'ਚ ਰੱਖੀ ਹੀ ਨਹੀਂ ਗਈ ਇਹਨਾਂ ਵੱਲੋਂ।
ਹਾਂ, ਬਿਲਕੁਲ, ਜਿਵੇਂ ਜਿਹੜੇ ਸਾਬਕਾ ਐਜੂਕੇਸ਼ਨ ਮਿਨਿਸਟਰ ਮੌਜੂਦ ਹੈ, ਵਿਧਾਇਕ ਪ੍ਰਗਟ ਸਿੰਘ ਹੋਣੀ, ਗੱਲਬਾਤ ਕਰਦੇ ਹਾਂ। ਵਿਧਾਇਕ ਸਾਹਿਬ,
ਮੈਂ ਵਿਧਾਨ ਸਭਾ 'ਚ ਗੱਲ ਰੱਖੂੰਗਾ ਔਰ ਉਹਦੇ ਨਾਲ ਨਾਲ ਭਗਵੰਤ ਮਾਨ ਨੂੰ ਕੋਸ਼ਿਸ਼ ਕਰੂੰਗਾ ਕਿ ਮੈਨੂੰ ਟਾਈਮ ਮਿਲ ਜਾਵੇ, ਤਾਂ ਕਿ ਮੈਂ ਉਹਨੂੰ ਕਹੂੰਗਾ, ਯਾਰ, ਇਹਨਾਂ ਬੱਚਿਆਂ ਨੂੰ ਬੁਲਾ ਕੇ ਇਹ ਕਿੰਨਾ ਕੁ ਕੰਮ ਹੈ, ਇਹ ਕਾਹਦੀ ਈਗੋ ਹੈਗੀ ਹੈ?
ਅਗਰ ਤੁਸੀਂ ਇੱਥੇ ਪਹੁੰਚੇ ਹੋ, ਲੰਘ ਰਹੇ ਸੀਗੇ ਤਾਂ ਪ੍ਰੋਟੈਸਟ ਤੇ ਕੇ ਰੁਕੇ ਹੋ। ਜਿਹੜਾ ਨਾ ਪ੍ਰੋਟੈਸਟ ਹੈ, ਤੁਹਾਡੇ ਵੇਲੇ ਵੀ ਜਦੋਂ ਹੁੰਦਾ ਰਿਹਾ ਹੈਗਾ, ਭਰਤੀ ਹੋਈ ਹੈ, ਫਿਰ ਡਿਫੈਂਡ ਜਿਹੜਾ ਕਹਿੰਦੇ ਨੇ ਸਰਕਾਰ ਨਹੀਂ ਕਰ ਪਾਈ, ਕੀ ਪੂਰਾ ਹੈ?
ਨਹੀਂ, ਸਰਕਾਰ ਡਿਫੈਂਡ ਕਰਦੀ ਨਹੀਂ ਹੈ, ਹੋਰ ਕੀ ਕਰਦੀ ਹੈ? ਇਹ ਬੱਚੇ ਮੰਗਦੇ ਕੀ ਆ? ਇਹ ਮੰਗਦੇ ਆ ਵੀ ਸਾਡੀ ਰਿਵਿਊ ਪਟੀਸ਼ਨ ਪਾ ਦਿਓ। ਉਹ ਵੀ ਪਾਉਣ ਨੂੰ ਤਿਆਰ ਨਹੀਂ। ਸਰਕਾਰ ਏਡੀ ਨਲਾਇਕ ਤੇ ਨਪੁੰਸਕ ਸਰਕਾਰ ਹੈ। ਇਹਨਾਂ ਦੇ ਮਹੀਨੇ 6 ਰਹਿ ਗਏ, ਇਹਨਾਂ ਨੂੰ ਪਿੰਡ 'ਚ ਕਿਸੇ ਨੇ ਵੜਨ ਨਹੀਂ ਦੇਣਾ। ਸਿਰਫ ਤੇ ਸਿਰਫ ਪੁਲਿਸ ਨੂੰ ਯੂਜ਼ ਕਰਕੇ ਇਹ ਸਿਰਫ ਇੰਨਾ ਕੰਮ ਕਰ ਰਿਹਾ, ਹੋਰ ਕੋਈ ਕੰਮ ਨਹੀਂ ਇਹਨਾਂ ਦਾ।
ਸਰ, ਅਸੀਂ ਤਿੰਨ ਵਾਰ ਕੇਸ ਲੜੇ, ਤਿੰਨ ਵਾਰ ਹੀ ਜਿਹੜੇ ਵਕੀਲ ਨੇ ਉਹ ਅਸੀਂ ਆਪ ਕਰੇ ਨੇ। ਸਰਕਾਰ ਨੇ ਕਿਤੇ ਵੀ ਸਾਡਾ ਸਾਥ ਨਹੀਂ ਦਿੱਤਾ ਹੈਗਾ। ਹੁਣ ਅਸੀਂ ਸਾਰੀ ਪੋਲੀਟੀਕਲ ਪਾਰਟੀਆਂ ਤੋਂ ਇੱਕੋ ਉਮੀਦ ਕਰਦੇ ਹਾਂ, ਇੱਕ ਰਿਕੁਐਸਟ ਕਰਦੇ ਹਾਂ ਸਭ ਨੂੰ ਕਿ ਸਾਡੇ ਵਿਧਾਨ ਸਭਾ 'ਚ ਸਾਡਾ ਜਿਹੜਾ ਮੁੱਦਾ ਚੱਕਿਆ ਜਾਵੇ ਤੇ ਸਾਡੀ ਰਿਵਿਊ ਪਟੀਸ਼ਨ ਉਹ ਜਲਦੀ ਤੋਂ ਜਲਦੀ ਫਾਈਲ ਕਰੀ ਜਾਵੇ।
ਤਾਂ ਬਿਲਕੁਲ ਤਸਵੀਰਾਂ ਦਿਖਾ ਦੇਣਾ ਕਿਵੇਂ ਹੈਂਡੀਕੈਪ ਜਿਹੜੇ ਟੀਚਰ ਨੇ ਉਹ ਇੱਥੇ ਪਹੁੰਚੇ ਹੋਏ ਨੇ। ਤਾਂ ਸਾਰਿਆਂ ਦੀ ਇੱਕ ਹੀ ਮੰਗ ਹੈ, ਰਿਵਿਊ ਪਟੀਸ਼ਨ ਹੋਵੇ ਤਾਂ ਕਿ ਉਹਨਾਂ ਦੀ ਜਿਹੜੀ ਨੌਕਰੀ ਹੈ ਉਹ ਜਿਹੜੀ ਹੋ ਸਕੇ। ਤਾਂ ਇਸ ਨੂੰ ਲੈ ਕੇ ਜਿਹੜਾ ਕਿ ਅੱਜ ਫਿਰ ਪ੍ਰੋਟੈਸਟ ਕੀਤਾ ਗਿਆ, ਸਾਬਕਾ ਸਿੱਖਿਆ ਮੰਤਰੀ ਇੱਥੇ ਪਹੁੰਚੇ ਨੇ। ਤਾਂ ਇਹਨੂੰ ਲੈ ਕੇ ਹੁਣ ਜਿਹੜੀ ਮੰਗ ਹੈ ਉਹ ਸਰਕਾਰ ਤੱਕ ਪਹੁੰਚਾਉਣ ਦੀ ਜਿਹੜੀ ਉਹਨਾਂ ਉਹ ਰੱਖੀ ਗਈ ਹੈ। ਤਾਂ ਪ੍ਰਦਰਸ਼ਨ ਵੀ ਜਿਹੜਾ ਇੱਥੇ ਅਰਥੀ ਫੂਕ ਪ੍ਰਦਰਸ਼ਨ ਸਰਕਾਰ ਦਾ ਕੀਤਾ ਜਾਣਾ ਹੈ। ਜਲੰਧਰ ਤੋਂ ਸਹਿਜ ਜੁਨੇਜਾ ਦੀ ਰਿਪੋਰਟ। ਜੀ, ਕੀ ਨਾਮ ਹੈ ਤੁਹਾਡਾ?
ਹਾਂਜੀ, ਮੇਰਾ ਨਾਮ ਜੀ ਪ੍ਰੋਫੈਸਰ ਗੁਰਮਨਦੀਪ ਸਿੰਘ। ਹਾਂਜੀ।
ਜੀ, ਜੋ ਪ੍ਰੋਟੈਸਟ ਕਰ ਰਹੇ ਹੋ ਪੀਏਪੀ ਚੌਂਕ 'ਚ, ਕੀ ਕਾਰਨ ਹੈ ਔਰ ਕੌਣ ਕੌਣ ਇੱਥੇ ਪਹੁੰਚੇ ਸਨ?
ਹਾਂਜੀ, ਇਸ ਦਾ ਕਾਰਨ ਇਹ ਹੈ ਜੀ ਕਿ ਅਸੀਂ 1158 ਅਸਿਸਟੈਂਟ ਪ੍ਰੋਫੈਸਰ ਤੇ ਲਾਇਬ੍ਰੇਰੀਅਨ ਫਰੰਟ ਵੱਲੋਂ ਇੱਥੇ ਇੱਕ ਰੋਸ ਮੁਜ਼ਾਹਰਾ ਕਰ ਰਹੇ ਹਾਂ, ਪੰਜਾਬ ਸਰਕਾਰ ਦੀ ਅਰਥੀ ਫੂਕ ਰਹੇ ਹਾਂ। ਉਹਦਾ ਕਾਰਨ ਇਹ ਹੈ ਕਿ ਜੀ ਸਾਨੂੰ ਪੰਜਾਬ ਸਰਕਾਰ ਨੇ 18 ਤਰੀਕ ਦਾ ਇੱਕ ਵਾਅਦਾ ਕੀਤਾ ਸੀ ਮੀਟਿੰਗ ਦਾ। ਉਹ ਮੀਟਿੰਗ ਇਸ ਲਈ ਸੀ ਕਿ ਸਰਕਾਰ ਨੂੰ ਅਸੀਂ ਬੇਨਤੀ ਕਰ ਰਹੇ ਸੀ, ਰਿਕੁਐਸਟ ਕਰ ਰਹੇ ਸੀ ਵਾਰ-ਵਾਰ ਕਿ ਸਾਡੇ ਲਈ ਤੁਸੀਂ ਰਿਵਿਊ ਪਟੀਸ਼ਨ ਫਾਈਲ ਕਰੋ ਸੁਪਰੀਮ ਕੋਰਟ ਦੇ ਵਿੱਚ।
ਸਰਕਾਰ ਸਾਡੀ ਜਿਹੜੀ ਗੱਲ ਸੁਣ ਨਹੀਂ ਸੀ ਰਹੀ, ਵਾਰ-ਵਾਰ ਵਾਅਦਾ ਕਰਕੇ ਸਾਡੇ ਨਾਲ ਮੁੱਕਰ ਰਹੀ ਸੀ। ਜਦੋਂ ਇਸ ਤਰੀਕ 18 ਤਰੀਕ ਦਾ ਸਾਡੇ ਨਾਲ ਵਾਅਦਾ ਕੀਤਾ ਗਿਆ ਆ, ਤਾਂ ਉਸ ਤੋਂ ਬਾਅਦ ਇੱਕ ਵਾਰ ਫੇਰ ਮੁੱਕਰ ਗਏ ਨੇ। ਸਾਡੀ ਜਿਹੜੀ ਸੰਗਰੂਰ ਦੀ ਧਰਤੀ ਦੇ ਉੱਤੇ ਭਗਵੰਤ ਮਾਨ ਜੀ ਦੇ ਘਰ ਦੇ ਬਾਹਰ ਸਾਡੇ ਨਾਲ ਇਹ ਵਾਅਦਾ ਕੀਤਾ ਗਿਆ, ਤਾਂ ਉਹਦੇ ਅਸੀਂ ਰੋਸ ਦੇ ਵਿੱਚ ਇੱਥੇ ਇੱਕ ਅੱਜ ਅਰਥੀ ਫੂਕ ਮੁਜ਼ਾਹਰਾ ਕਰ ਰਹੇ ਹਾਂ ਜੀ।
ਤਾਂ ਅਗਲੀ ਰਣਨੀਤੀ ਕੀ ਰਹੇਗੀ? ਹੁਣ ਕੋਈ ਦੁਬਾਰਾ ਸਮਾਂ ਵਗੈਰਾ ਵੀ ਦਿੱਤਾ ਗਿਆ?
ਅਸੀਂ ਜੋ ਰਣਨੀਤੀ ਸਾਡੀ ਇਹ ਹੈ ਕਿ ਅਸੀਂ ਮਾਨ ਸਰਕਾਰ ਨੂੰ ਅਸੀਂ ਇੱਕ ਵਾਰ ਫਿਰ ਰਿਕੁਐਸਟ ਕਰਦੇ ਹਾਂ ਕਿ ਸਾਨੂੰ ਜਲਦੀ ਤੋਂ ਜਲਦੀ ਜਿਹੜੀ ਆ ਉਹ ਮੀਟਿੰਗ ਦਿੱਤੀ ਜਾਵੇ। ਸਾਡੀ ਜਿਹੜੀ 1158 ਅਸਿਸਟੈਂਟ ਪ੍ਰੋਫੈਸਰ ਲਾਇਬ੍ਰੇਰੀਅਨ ਫਰੰਟ ਦੀ ਜਿਹੜੇ ਇਹਨਾਂ ਦੇ ਰੁਜ਼ਗਾਰ ਨੂੰ ਜਿਹੜਾ ਸੁਰੱਖਿਅਤ ਕੀਤਾ ਜਾਵੇ ਸਾਰਿਆਂ ਨੂੰ, ਤੇ ਇਹਦੇ ਨਾਲ ਹੀ ਜਿਹੜਾ ਪੰਜਾਬ ਦੇ ਕਾਲਜਾਂ ਨੂੰ ਦੁਬਾਰਾ ਜਿਹੜਾ ਸੁਰਜੀਤ ਕੀਤਾ ਜਾਵੇ। ਤੇ ਇੱਕ ਸਾਡੀ ਜਿਹੜੀ ਬੇਨਤੀ ਹੈ ਕਿ ਰਿਵਿਊ ਪਟੀਸ਼ਨ ਸਾਡੀ ਫਾਈਲ ਕੀਤੀ ਜਾਵੇ ਤੇ ਕਿਸੇ ਸੀਨੀਅਰ ਕਾਉਂਸਲ ਦੇ ਕੋਲੋਂ, ਤੇ ਜ਼ੋਰ ਸ਼ੋਰ ਦੇ ਨਾਲ ਇਹਦੀ ਪੈਰਵਾਈ ਕੀਤੀ ਜਾਵੇ ਜੀ।
ਮੈਂ ਯਾਰ ਬਹੁਤ ਕਲੀਅਰ ਹੈ, ਇਹਨਾਂ ਬੱਚਿਆਂ ਦਾ ਕੋਈ ਕਸੂਰ ਨਹੀਂ ਹੈ। ਅਸਲੀ ਗੱਲ ਹੈ ਜ਼ਿੰਮੇਵਾਰੀ ਮੇਰੀ, ਔਰ ਇਹਦੇ ਵਿੱਚ ਕਿਤੇ ਵੀ ਕੋਈ ਟਰਾਂਸਪੇਰੈਂਸੀ ਦੇ ਵਿੱਚ ਕੁਤਾਹੀ ਹੋਵੇ ਤਾਂ ਮੈਂ ਜ਼ਿੰਮੇਵਾਰ ਹਾਂ। ਲੇਕਿਨ ਸਾਡੇ ਸੀਐਮ ਸਾਹਿਬ ਅੱਜ ਕਹਿੰਦੇ ਕੀ ਆ ਕਿ ਸਾਨੂੰ ਇਹ ਵਾਈਸ ਚਾਂਸਲਰ ਨਹੀਂ ਲਾਉਣ ਦਿੰਦੇ, ਤੇ ਅੱਜ ਤਾਂ ਸਾਨੂੰ ਇਹ ਅਸਿਸਟੈਂਟ ਪ੍ਰੋਫੈਸਰ ਨਹੀਂ ਲਾਉਣ ਦਿੰਦੇ। ਔਰ ਉਹਦੇ ਵਿੱਚ ਕਿਤੇ ਵੀ, ਕਿਉਂਕਿ ਜਦੋਂ ਇਸ ਦੇਸ਼ ਦੇ ਵਿੱਚ ਐਜੂਕੇਸ਼ਨ ਦੀ ਗੱਲ ਆਉਂਦੀ ਆ, ਵੱਧ ਅਧਿਕਾਰਾਂ ਦੀ ਗੱਲ ਆਉਂਦੀ ਆ, ਤੇ ਜਦੋਂ ਵੱਧ ਅਧਿਕਾਰ ਅਸੀਂ ਉਹਨੂੰ ਡਿਫੈਂਡ ਹੀ ਨਹੀਂ ਕਰ ਸਕਦੇ। ਕਨਕਰੈਂਟ ਲਿਸਟ ਦੀ ਗੱਲ ਆਉਂਦੀ ਆ, ਕਨਕਰੈਂਟ ਲਿਸਟ ਇਹ ਕੁਝ ਨਹੀਂ ਹੁੰਦੀ, ਉਹ ਸਿਰਫ ਤੇ ਸਿਰਫ ਇੱਕ ਤੁਹਾਨੂੰ ਗਾਈਡਲਾਈਨਸ ਹੁੰਦੀਆਂ। ਬਾਕੀ ਜਿਹੜੀਆਂ ਸਟੇਟਾਂ ਨੇ ਆਪਣੇ ਰੂਲ ਬਣਾਉਣੇ ਹੁੰਦੇ ਆ, ਆਪਣੇ ਰੂਲ ਬਣਾ ਕੇ ਉਹਦੇ ਤੇ ਗਾਂਹ ਕੰਮ ਕਰਨਾ ਹੁੰਦਾ। ਪਰ ਬਦਕਿਸਮਤੀ ਇਹ ਆ ਕਿ ਅੱਜ ਜਿਹੜੀ ਸਮੇਂ ਦੀ ਸਰਕਾਰ ਹੈ, ਮੈਂ ਤਾਂ ਕਹਿੰਦਾ ਮੇਰੀ ਜ਼ਿੰਮੇਵਾਰੀ ਆ, ਮੈਨੂੰ ਜਿੱਥੇ ਸਜ਼ਾ ਲਾਉਣੀ ਲਾ ਲਓ, ਪਰ ਇਹਨਾਂ ਬੱਚਿਆਂ ਦਾ ਕੀ ਕਸੂਰ ਆ ਜਿਹੜੇ ਅੱਜ ਕਦੀ ਕਿਸੇ ਚੌਂਕ ਤੇ ਖੜਦੇ ਆ, ਕਦੀ ਕਿਸੇ ਚੌਂਕ ਤੇ ਖੜਦੇ ਆ।
ਤੁਸੀਂ ਵੀ ਐਜੂਕੇਸ਼ਨ ਮਿਨਿਸਟਰ ਰਹੇ ਹੋ ਪੰਜਾਬ ਦੇ, ਤੇ how do you feel about that?
ਨਹੀਂ, ਮੈਂ ਭਰਤੀ ਕਰਵਾਈ ਆ, ਮੈਂ ਭਰਤੀ ਕਰਵਾਈ ਆ ਔਰ ਬੜੇ ਕੌਨਸ਼ੀਅਸ ਨਾਲ ਭਰਤੀ ਕਰਾਈ ਆ। ਇਹਨਾਂ ਬੱਚਿਆਂ ਨੂੰ ਕਿਸੇ ਨੂੰ ਪੁੱਛੋ ਵੀ ਜੇ ਕਿਸੇ ਨੂੰ ਕੋਈ ਕਿਤੇ ਕਰਪਸ਼ਨ ਦੀ ਬੋ ਵੀ ਆਉਂਦੀ ਹੋਵੇ। ਯਾਰ, ਅਸੀਂ ਪੰਜਾਬੀ ਇੰਨੇ ਮਾੜੇ ਹੋ ਗਏ, ਇੰਨੇ ਨਪੁੰਸਕ ਹੋ ਗਏ ਵੀ ਸਾਡੇ ਕੋਲ ਕੁਝ ਬੰਦੇ ਵੀ ਨਹੀਂ ਰਹੇ ਜਿਹੜੇ ਕਿਤੇ ਇਮਾਨਦਾਰੀ ਨਾਲ ਗਾਂਹ ਤੁਰ ਸਕਣ।
ਤੁਸੀਂ ਖੁਦ ਜਿਵੇਂ ਦੱਸਿਆ ਐਜੂਕੇਸ਼ਨ ਮਿਨਿਸਟਰ, ਹੁਣ ਅੱਗੇ ਕੀ ਕਰਨਾ ਚਾਹੀਦਾ ਹੈ? ਸਰਕਾਰ ਨੂੰ ਕੀ ਹੈ?
ਅੱਗੇ ਰਿਵਿਊ, ਅੱਗੇ ਸਰਕਾਰ ਨੂੰ ਰਿਵਿਊ ਪਟੀਸ਼ਨ ਪਾਉਣੀ ਚਾਹੀਦੀ ਆ। ਇਹ ਮੰਗਦੇ ਕੀ ਆ? ਤੁਸੀਂ ਕੁਰੇਟਿਵ ਪਾ ਦਿਓ, ਤੁਸੀਂ ਰਿਵਿਊ ਪਟੀਸ਼ਨ ਪਾ ਦਿਓ ਤਾਂ ਕਿ ਇਹਨਾਂ ਬੱਚਿਆਂ ਦੀ ਸੁਣਵਾਈ ਹੋ ਸਕੇ। ਕੋਈ ਇਹੋ ਜਿਹਾ ਆਰਡੀਨੈਂਸ ਲੈ ਆਈਏ ਜਿਹਦੇ ਵਿੱਚ ਇਹਨਾਂ ਨੂੰ ਰਾਹਤ ਮਿਲ ਕੇ ਤੇ ਕਾਲਜਾਂ ਦੇ ਵਿੱਚ ਇਹ ਇਹਨਾਂ ਚੌਂਕਾਂ 'ਚ ਨਾ ਧੱਕੇ ਖਾਣ, ਇਹ ਕਾਲਜਾਂ ਦੇ ਵਿੱਚ ਸਾਡੀ ਯੰਗ ਜਨਰੇਸ਼ਨ ਨੂੰ ਪੜ੍ਹਾਉਣ।
ਸਰਕਾਰ ਕਹਿੰਦੀ ਹੈ ਅਸੀਂ ਯੰਗਸਟਰਸ ਨੂੰ ਬਾਹਰ ਨਹੀਂ ਜਾਣ ਦੇਣਾ ਹੈਗਾ।
ਸਰਕਾਰ ਤਾਂ ਬਹੁਤ ਕੁਝ ਕਹਿੰਦੀ ਯਾਰ, ਇਹਨਾਂ ਦੀ ਕੋਈ ਮੂੰਹ ਮੱਥਾ ਰਹਿ ਨਹੀਂ ਗਿਆ ਹੁਣ।
ਲੱਗਦਾ ਕਿ ਅਗਰ ਇਹੋ ਜਿਹੇ ਹਾਲਾਤ ਰਹਿਣਗੇ ਤੇ ਯੰਗਸਟਰਸ ਇੱਥੇ ਰਹਿਣਗੇ?
ਇਹਨਾਂ ਦੇ ਮਹੀਨੇ 6 ਰਹਿ ਗਏ ਆ, ਇਹਨਾਂ ਨੂੰ ਲੋਕਾਂ ਨੇ ਵੜਨ ਨਹੀਂ ਦੇਣਾ।